ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਭਰਾ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਧਰਮਪਾਲ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਵੀਰੇ।
ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਈ ਆ?
ਹਾਂਜੀ ਵੀਰੇ, ਮੱਝ ਤੀਜੇ ਸੂਏ ਸੂਗੀ।
ਹਾਂਜੀ।
ਪਿਛਲੇ ਦੋ ਸੂਏ ਵੀਰੇ ਘਰੇ ਹੀ ਪੀਤੇ ਆ।
ਠੀਕ ਹੈ ਜੀ।
ਘਰ ਦੀ ਮੱਝ ਆ ਜੀ।
ਠੀਕ ਹੈ ਜੀ।
ਘਰੇਲੂ ਮੱਝ ਆ ਬਾਈ।
ਠੀਕ ਹੈ ਜੀ।
ਕੋਈ ਵਪਾਰ ਦਾ ਕੰਮ ਨਹੀਂ ਵੀਰੇ।
ਠੀਕ ਹੈ ਜੀ। ਤੇ ਕਿੰਨੇ ਦਿਨ ਦੀ ਕੱਚੀ ਹੈ ਜੀ ਹਲੇ?
3-4 ਦਿਨਾਂ ਦੀ ਕੱਚੀ ਹੈ ਵੀਰੇ।
3-4 ਦਿਨ ਦੀ ਕੱਚੀ ਆ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਆ।
ਕੱਚੀ ਦਾ ਕਰਕੇ ਬਾਈ।
ਠੀਕ ਹੈ ਜੀ।
ਹਾਂ।
ਤੇ ਲੋ ਭਰਾ ਚੈੱਕ ਕਰ ਸਕਦੇ ਹੋ, ਰੇਟ ਬਾਈ ਜੀ ਕਹਿੰਦਾ ਫੋਨ ਤੇ। ਚੰਗੀ ਮੱਝ ਪਲੀ ਪਲੋਸੀ ਆ, ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਜੀ ਬਾਈ?
11 ਲੀਟਰ ਜੀ।
ਪਿਛਲੇ ਸੂਏ 11 ਲੀਟਰ ਦੁੱਧ ਸੀ ਭਰਾ। ਲਓ ਜੀ, ਥਣ ਨੂੰ ਵਿਖਾਉਣੇ ਵਾਲੇ ਲਾਉਣ ਲੱਗ ਗਈ ਥੋੜ੍ਹਾ ਜਿਹਾ ਕਰਮਾਂ ਵਾਲੀ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰ ਤਾਰਾ ਤੁਹਾਡੇ ਸਾਹਮਣੇ ਦਿਖਾਉਣੇ ਆ।
ਆ ਜਾ।
ਤੋਰ ਦੋ ਜੀ, ਤੋਰ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਠੀਕ ਹੈ ਜੀ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਓ ਭਰਾ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਬਰਨਾਲਾ, ਠੀਕ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਕਰਕੇ ਡਰਦੀ ਹੈ। ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਭਰਾ ਸਕਰੀਨ ਤੇ ਲਾਵਾਂਗੇ, ਠੀਕ ਹੈ ਨਾ। ਜਿਹੜਾ ਆਪਾਂ ਨੰਬਰ ਬੋਲ ਦਿੰਦੇ ਹਾਂ, ਉਹ ਆਪਣਾ ਐਡ ਦੀ ਖਾਤਰ ਬੋਲਦਾ ਹੁੰਦਾ। ਕੋਈ ਵੀ ਵੀਡੀਓ ਵਾਲੇ ਬਾਈ ਦਾ ਆਪਾਂ ਐਡ ਨੰਬਰ ਲਾਵਾਂਗੇ ਤਾਂ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.